ਅੱਜ ਜਹੂਰੇ ਵਾਲੇ ਬਾਬਾ ਜੀ ਦੇ ਖੇਤਾਂ ਵਿੱਚ ਘੁੰਮ ਰਹੇ ਆ। ਜੰਗਲ ਤਾਂ ਤੁਸੀਂ ਬਹੁਤ ਵਾਰੀ ਦੇਖਿਆ ਬਾਬਾ ਜੀ ਦਾ, ਤੇ ਖੇਤਾਂ ਦੇ ਵਿੱਚ ਵੀ ਬਹੁਤ ਕੁਝ ਆਸ-ਪਾਸ ਗੁਣਕਾਰੀ ਜੜੀ ਬੂਟੀ ਉੱਗੀ ਹੋਈ ਆ, ਉਹਨਾਂ ਬਾਰੇ ਅਸੀਂ ਜਾਣਨ ਆਏ ਆ ਅੱਜ। ਤੇ ਬਾਬਾ ਜੀ, ਕਿਹੜੀ ਬੂਟੀ ਆ, ਦੱਸਿਓ ਨਾਮ ਉਹਦਾ।
ਇਹਨੂੰ ਅਸੀਂ ਤਾਂ ਮੋਠੀ ਕਹਿੰਦੇ ਆ ਜੀ।
ਮੁੱਠੀ।
ਤੇ ਉਦਾਂ ਆਯੁਰਵੇਦ ਚ ਨਾਂ ਇਹਦਾ ਸਰਪੁੰਖਾ ਆ।
ਅੱਛਾ ਜੀ।
ਆਹ ਫਲੀਆਂ ਅਜੇ ਹਰੀਆਂ ਨਾ, ਗਾਂਹ ਪੱਕ ਜਾਣੀਆਂ।
ਅੱਛਾ ਜੀ। ਹਾਂਜੀ।
ਮਾਰਚ, ਅਪ੍ਰੈਲ, ਮਈ।
ਅੱਛਾ, ਇੱਕ ਮਿੰਟ ਦਿਖਾਇਓ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਮੈਂ ਫਲੀਆਂ ਮੂਹਰੇ ਆਇਆ ਘਾਹ ਦੀਂਹਦਾ ਨਹੀਂ। ਹਾਂਜੀ।
ਤੇ ਉਦਾਂ ਇਹਦਾ ਨਾਂ ਆਯੁਰਵੇਦ ਚ ਸਰਪੁੰਖਾ ਆ।
ਅੱਛਾ ਜੀ, ਸਰ ਪੰਖਾ।
ਹਾਂ।
ਠੀਕ ਆ।
ਤੇ ਇੱਥੇ ਉੱਦਾਂ ਹੀ ਉੱਗੇ ਹੋਏ ਆ।
ਹਾਂਜੀ।
ਇੱਕ ਨਰਸਰੀ ਚੋਂ 200 ਦਾ ਬੂਟਾ ਦਿੱਤਾ।
ਇਹੋ
ਹਾਂ।
200 ਦਾ ਬੂਟਾ ਇਹ ਹੈ। ਤੇ ਇਹ ਬਾਬਾ ਜਿਹੜਾ ਸਰ ਪੰਖਾ ਕਹਿੰਦੇ ਤੁਸੀਂ ਇਹ, ਇਹਦਾ ਕੀ ਮਤਲਬ ਹੈਗਾ ਬੈਨੀਫਿਟ?
ਹਾਂਜੀ। ਬੈਨੀਫਿਟ?
ਮਤਲਬ ਇਹਦਾ ਔਸ਼ਧੀ ਗੁਣ ਕੀ ਆ?
ਹਾਂ, ਔਸ਼ਧੀ ਗੁਣ ਜੀ, ਦਾਤਣ ਕਰੋ।
ਹਾਂਜੀ।
ਤੇ ਮੂੰਹ ਦੀ ਬਦਬੂ ਹਟਦੀ ਆ, ਮਜ਼ਬੂਤ ਹੁੰਦੇ ਦੰਦ।
ਅੱਛਾ ਜੀ।
ਦਾਤਣ ਬਹੁਤ ਸੋਹਣੀ ਹੁੰਦੀ ਹੈ।
ਠੀਕ ਆ, ਠੀਕ ਆ।
ਰਸ ਅੰਦਰ ਜਾਂਦਾ, ਇਮਿਊਨਿਟੀ ਵੱਧਦੀ ਆ।
ਅੱਛਾ ਜੀ।
ਐਨਰਜੀ ਵੱਧਦੀ ਆ।
ਅੱਛਾ।
ਅੰਦਰੋਂ ਗੰਦ ਕੱਢਦਾ ਆ।
ਅੱਛਾ ਜੀ, ਕਿਆ ਬਾਤਾਂ ਹੈ।
ਹਾਸੇ ਦੀ ਗੱਲ ਆ।
ਹਾਂਜੀ।
ਆਹ ਲਾਗੇ ਹੀ ਸਾਡੇ ਤੋਂ 4 ਕੁ ਕਿਲੋਮੀਟਰ ਤੇ ਆ ਪਿੰਡ ਡੇਹਰੀ ਆ।
ਹਾਂਜੀ। ਹਾਂਜੀ ਹਾਂਜੀ।
ਉਹ ਚੁੱਭਿਆਂ 'ਚ ਬਾਲਣ ਢੋਕਣ ਲਈ ਇੱਥੋਂ ਸਾਡੇ ਵੱਲ ਜਾਂਦੇ ਹੁੰਦੇ ਸੀ।
ਹਾਂਜੀ।
ਇਹ ਵੱਢ ਕੇ।
ਨਹੀਂ, ਕਿਸ ਚੀਜ਼ ਨੂੰ? ਇਹਨੂੰ?
ਹਾਂਜੀ।
ਇਹ ਕੀ ਬਹੁਤ ਵੱਡਾ ਹੋ ਜਾਂਦਾ ਇਹਦਾ ਦਰਖਤ?
ਨਹੀਂ ਜੀ, ਛੋਟੇ ਝਾੜ ਹੀ ਇਦਾਂ ਦੇ।
ਅੱਛਾ, ਝਾੜ ਹੀ ਆ ਨਿੱਕਾ ਜਿਹਾ ਹੈ। ਇਹ ਬਾਲਣ ਝੋਂਕਣ ਲਈ ਲੈ ਕੇ ਜਾਂਦੇ ਹੁੰਦੇ ਸੀ। ਇਹਦਾ ਕੀ ਖਾਸ ਬਾਲਣ ਝੋਂਕਣ ਦੇ ਵਿੱਚ?
ਬਾਲਣ ਮੁਫ਼ਤ ਦਾ, ਹੋਰ ਕੀ।
ਅੱਛਾ ਅੱਛਾ, ਠੀਕ ਹੈ, ਠੀਕ ਹੈ। ਨਹੀਂ, ਮੈਂ ਕਿਹਾ ਸ਼ਾਇਦ ਬਲਦਾ ਵਧੀਆ ਸ਼ਾਇਦ ਇਹ।
ਨਹੀਂ, ਬਾਲਣ ਨੂੰ ਸੇਕ ਤਾਂ ਚੰਗਾ ਆ ਖੋਰੀ ਨਾਲੋਂ।
ਅੱਛਾ ਅੱਛਾ। ਅੱਛਾ ਜੀ, ਠੀਕ ਆ।
ਆ ਦੇਖੋ ਕਿੱਦਾਂ ਉੱਗੇ ਆ।
ਹਾਂਜੀ।
ਉਹ ਦੇਖੋ।
ਸਹੀ ਗੱਲ ਆ, ਬਹੁਤ ਗਿਆ ਨਾ ਤੁਹਾਡੇ ਇਹ ਸਰਪੌਂਖਾ। ਮੈਂ ਪਹਿਲੀ ਵਾਰ ਇਹ ਸੁਣ ਰਿਹਾ ਸਰਪੌਂਖਾ, ਤੇ ਪਹਿਲਾਂ ਨਹੀਂ ਮੈਂ ਸੁਣਿਆ ਬਾਬਾ ਜੀ ਇਹ ਕਦੀ ਵੀ।
ਉਹ ਇਦਾਂ ਆ ਜੀ, ਆਹ ਦੇਖੋ ਕਿੰਨੇ ਉੱਗੇ।
ਆਹ ਤੇ ਸਰਪੌਂਖਾ, ਹਾਂ ਦੇਖੋ ਤਾਂ, ਕਿਆ ਬਾਤਾਂ ਜੀ। ਦੇਖੋ, ਇਹ ਵੈਸੇ ਬਾਬਾ ਜੀ ਜਿੱਦਾਂ ਸਰੀ ਨਹੀਂ ਹੁੰਦੀ ਜਾਂ ਉਹ ਜਿਹੜਾ ਕੀ ਕਹਿੰਦੇ ਉਹਨੂੰ ਆਪਣਾ ਇੱਕ ਭੂਮੀਆਂ ਵਾਲਾ, ਤੇ ਇੱਕ ਹੋਰ ਜਿਹੜੀ ਆਪਾਂ ਲਾਉਨੇ ਜੰਤਰ, ਹੈ ਨਾ?
ਹਾਂਜੀ। ਭੂਮੀਆਂ ਵਾਲਾ। ਹਾਂ। ਜੰਤਰ ਵੀ ਆ, ਹਾਂ। ਪਰ ਇਹ ਇਦਾਂ ਹੀ ਰਹਿੰਦਾ ਜੀ, ਬਹੁਤਾ ਨਹੀਂ ਖਿੱਲਰਦਾ ਨਹੀਂ।
ਸਰਪੌਂਖਾ ਦੇਖੋ ਜੀ, 200 ਰੁਪਏ ਦਾ ਬੂਟਾ ਬਾਬਾ ਜੀ ਕਹਿੰਦੇ ਆ ਕਿ ਨਰਸਰੀ ਦੇ ਵਿੱਚੋਂ ਕਿਸੇ ਨੇ ਲਿਆ ਸੀ ਇਹਦਾ, ਤੇ ਲਓ ਇੱਥੇ ਸਾਡੇ ਮੁਫਤ ਵਿੱਚ ਕਿੱਦਾਂ ਪਿਆ ਆ ਦੇਖੋ।
ਕੁਦਰਤ ਨੇ ਦਿੱਤੇ ਜੀ, ਅਸੀਂ ਭੁੱਲੇ ਹੋਏ ਆ।
ਬਿਲਕੁਲ ਜੀ ਬਿਲਕੁਲ, ਸਹੀ ਗੱਲ ਤੁਹਾਡੀ।
ਜੇ ਨਹੀਂ ਲਾਉਣੇ ਚਾਹੀਦੇ ਤਾਂ ਬੰਦ ਕਰਨ ਟੋਟਲੀ।
ਹਾਂ।
ਉਹ ਤਾਂ ਸਰਕਾਰ ਤਾਂ ਨਾਲ ਮਹਿਕਮੇ ਵੱਲੋਂ ਪੈਸੇ ਵੀ ਦਿੰਦੀ ਹੈ ਲਾਉਣ ਲਈ।
ਅੱਛਾ, ਇਹ ਤਾਂ ਫੇਰ ਪਤਾ ਨਹੀਂ, ਮੈਂ ਤਾਂ ਬਹੁਤ ਰੌਲਾ ਸੁਣਿਆ ਇਹਦਾ, ਕਹਿੰਦੇ ਵੀ ਇਹ ਬਿਆਸ ਦਰਿਆ ਦਾ ਲਾਂਘਾ ਸੀਗਾ ਇਹ।
ਮੈਂ ਵੀ ਸੁਣਿਆ। ਹਾਂ,
ਦੇਖ ਲਓ ਕਿੱਥੇ ਤੱਕ ਸੀ ਬਿਆਸ ਦਰਿਆ। ਹੁਣ ਬਾਬਾ ਜੀ ਇੱਥੋਂ ਬਿਆਸ ਦਰਿਆ ਕਿੰਨੀ ਦੂਰ ਰਹਿ ਗਿਆ ਆ?
ਉੱਥੋਂ ਹੋਊਗਾ ਜੀ 15-16 ਕਿਲੋਮੀਟਰ।
ਦੇਖ ਲਓ। ਤੇ ਇਹ ਕਿਸ ਸਮੇਂ ਦੀ ਗੱਲ ਕਰ ਰਹੇ ਆ, ਕਿੰਨੇ ਸਾਲ ਹੋ ਗਏ ਜੋ ਦਰਿਆ ਇੱਥੋਂ ਲੰਘਦਾ ਹੁੰਦਾ ਸੀ?
ਇਹ ਜੀ ਜਦੋਂ ਕਿਤੇ ਉਹ ਟਿੱਬਾ ਕਾਇਮ ਸੀਗਾ ਕਿਲ੍ਹਾ, ਉੱਥੇ ਆਲੇ ਦੁਆਲੇ ਉਹਦੇ ਖਾਈ ਬਣੀ ਹੋਈ ਸੀ।
ਹਾਂਜੀ ਹਾਂਜੀ ਹਾਂਜੀ,
ਇਹਦਾ ਮਤਲਬ ਉਦੋਂ ਵਗਦਾ ਸਿੱਖਾਂ ਦੇ ਰਾਜ 'ਚ।
ਵਗਦਾ ਹੀ, ਦੇਖ ਲਓ। ਹੈਂ, ਬਾਬਾ ਜੀ ਦੇ ਜੰਗਲ ਦੇ ਦੂਰੋਂ ਦਰਸ਼ਨ ਕਰ ਲਓ। ਉਹ ਦੇਖੋ, ਇੱਕ ਏਕੜ ਦੇ ਵਿੱਚ ਜਿਹੜਾ ਜੰਗਲ ਲੱਗਾ ਹੋਇਆ ਆ, ਉਹਦੇ ਦਰਸ਼ਨ ਕਰੋ। ਆਹ ਦੇਖੋ ਬੈਕ ਸਾਈਡ, ਆਹ ਦੇਖੋ ਇਹਦੇ ਵਿੱਚੋਂ ਡਕਾਨੂ ਜਿਹਾ ਨਿਕਲਦਾ ਹੁੰਦਾ।
ਹਾਂ, ਵਿੱਚੋਂ ਦਾਣੇ ਨਿਕਲਦਾ ਹੈ।
ਆਹ ਦੇਖੋ,
ਅਜੇ ਹਰੇ ਆ।
ਆਓ ਨਿਕਲੂਗਾ, ਆਓ ਦੇਖੋ ਤਾਂ ਹੈ ਕੀ ਇਹ, ਇਹਦਾ ਨਾਮ ਕੀ ਆ?
ਹਾਂ।